ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਤੁਹਾਡਾ ਵੀ Resham Gianeala ਤੇ ਅਸੀਂ ਆਏ ਆ ਬਾਈ ਅੱਜ ਰਾਜਵਿੰਦਰ ਭੈਣ ਕੋਲੇ, ਠੀਕ ਹੈ। ਤੇ ਬਾਈ ਅੱਜ ਨਾ ਅਸੀਂ ਬਹੁਤ ਵਧੀਆ ਸਾਡੇ ਭਰਾ ਨੂੰ ਯਾਦ ਕੀਤਾ ਬਾਈ, ਉਹਦੀ ਯਾਦ ਗਾਇਕ ਬਾਈ ਬਿੰਦਰਖੀਆ, ਬਿੰਦਰਖੀਏ ਦਾ ਗੀਤ ਆਇਆ ਸੀ ਬਾਈ ਇੱਕ ਮਾਂ ਦਾ ਵਿੱਚ ਸੀਗਾ ਬਿਰਬਾ, ਹਨਾ। ਤੇ ਭੈਣ ਤੋਂ ਉਹ ਗੀਤ ਸੁਣਦੇ ਆ। ਤੇ ਰਾਜਵਿੰਦਰ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਮੈਂ ਨਾ ਬਹੁਤ ਟਾਈਮ ਦਾ ਸੁਬਾਹ ਦਾ ਚੱਲਿਆ ਹਨਾ, ਮੈਂ ਰਾਜਵਿੰਦਰ ਤੋਂ ਮੈਂ ਗੀਤ ਸੁਣ ਕੇ ਆਵਾਂ। ਮੈਂ ਤੁਹਾਡੀ ਆਵਾਜ਼ ਸੁਣੀ ਸੀ ਮਾੜੀ ਜੀ ਤੇ ਵੀ ਮੈਂ ਜ਼ਰੂਰ ਸੁਣ ਕੇ ਆਵਾਂ। ਤੁਸੀਂ ਮੈਨੂੰ ਕੋਈ ਨਾ ਸੁਣਾਓ ਵਧੀਆ ਜਿਹਾ ਗੀਤ।
ਨਾ ਕੋਈ ਗੱਲ ਨਹੀਂ ਬਾਈ, ਮੈਂ ਸੁਣਾਉਣੀ ਆ। ਐਡੇ ਤਾਂ ਮਤਲਬ ਫਨਕਾਰ ਹੈ ਜਿੰਨੇ ਕੁ ਹੈਗੇ ਆ ਹਨਾ, ਜਿੰਨੇ ਕੁ ਜੋਗਾ ਓਨੇ ਕੁ ਆਪਾਂ
ਹਾਂ, ਠੀਕ ਹੈ। ਓਨੇ ਕੁ ਸੁਣਾ ਦੇ। ਹਾਂ, ਸੁਣਾਓ ਭੈਣੇ।
ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਖੋਲ ਨੀ ਮਾਏ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਖੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ੍ਹ ਕੱਢਦੀਆਂ ਨੇ, ਵੀਰੇ ਹੀ ਵਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਭਾਬੀਆਂ ਨੱਕ ਬੁੱਲ੍ਹ ਕੱਢਦੀਆਂ ਨੇ, ਵੀਰੇ ਹੀ ਵਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰੀ ਵਗਦੇ ਨੇ। ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਦਾ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮੁੰਡਿਆਂ ਨਾਲੋਂ ਵੱਧ ਕੇ ਮੈਨੂੰ ਮਾਏ ਤੂੰ ਲਾਡ ਲਡਾਇਆ ਸੀ। ਮਿਸ਼ਰੀ ਘੋਲ ਘੋਲ ਕੇ ਮੈਨੂੰ ਕੱਚੇ ਦੁੱਧ ਪਿਲਾਇਆ ਸੀ। ਮੁੰਡਿਆਂ ਨਾਲੋਂ ਵੱਧ ਕੇ ਮੈਨੂੰ ਮਾਏ ਤੂੰ ਲਾਡ ਲਡਾਇਆ ਸੀ। ਮਿਸ਼ਰੀ ਘੋਲ ਘੋਲ ਕੇ ਮੈਨੂੰ ਕੱਚੇ ਦੁੱਧ ਪਿਲਾਇਆ ਸੀ। ਪੇਕਾ ਘਰ ਸੀ ਚੰਗਾ ਲੱਗਦਾ, ਓ ਪੇਕਾ ਘਰ ਸੀ ਚੰਗਾ ਲੱਗਦਾ, ਤੇਰੀਆਂ ਮੱਝੀਆਂ ਗਾਵਾਂ ਨਾਲ।
ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਸਹੁਰੇ ਘਰ ਮੈਂ ਬਹੁਤ ਸੁਖੀ ਆਂ, ਪੁੱਤਾਂ ਵਾਲੀ ਹੋ ਗਈ ਆਂ। ਬਸ ਇੱਕੋ ਇੱਕ ਦੁੱਖ ਹੈ ਮੇਰਾ, ਮੈਥੋਂ ਕਿਉਂ ਤੂੰ ਖੋ ਗਈ ਆਂ। ਸਹੁਰੇ ਘਰ ਮੈਂ ਬਹੁਤ ਸੁਖੀ ਆਂ, ਪੁੱਤਾਂ ਵਾਲੀ ਹੋ ਗਈ ਆਂ। ਬਸ ਇੱਕੋ ਇੱਕ ਦੁੱਖ ਹੈ ਮੇਰਾ, ਤੂੰ ਮੈਥੋਂ ਕਿਉਂ ਖੋ ਗਈ ਆਂ। ਪਿੰਡ ਮੰਦੇਰੀ ਜਦ ਮੈਂ ਤੁਰਦੀ, ਪਿੰਡ ਮੰਦੇਰੀ ਜਦ ਮੈਂ ਤੁਰਦੀ, ਤੁਰੇ ਨਾ ਪਰਛਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।